ਪੰਜਾਬ ਸਰਕਾਰ ਆਪ ਦੇ ਦੁਆਰ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ 'ਚ ਨਿਰੰਤਰ ਲੱਗ ਰਹੇ ਹਨ ਕੈਂਪ। ਵੱਡੀ ਗਿਣਤੀ 'ਚ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਸ਼ਿਰਕਤ। ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰ ਫਤਿਹਗੜ੍ਹ ਚੂੜੀਆਂ ਦੀਆਂ ਵਾਰਡਾਂ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਸਰਕਾਰ ਆਪ ਦੁਆਰ ਤਹਿਤ ਕੈਂਪ ਲਗਾਏ ਜਾ ਰਹੇ ਹਨ, ਜਿਸ ਵਿੱਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਮੁਲਾਜ਼ਮ ਵੀ ਪਹੁੰਚਦੇ ਹਨ ਅਤੇ ਉੱਥੇ ਵੱਖ-ਵੱਖ ਕੈਟਾਗਰੀ 'ਚ ਲੋਕਾਂ ਦੇ ਕੰਮ ਕਰਾਉਣ ਲਈ ਫਾਰਮ ਭਰੇ ਜਾਂਦੇ ਹਨ। ਦੱਸਿਆ ਜਾਂਦਾ ਹੈ ਕਿ ਜੋ ਕੰਮ ਦਫ਼ਤਰਾਂ 'ਚ ਜਾ ਕੇ ਕਰਾਉਣੇ ਸਨ, ਉਹ ਹੁਣ ਉੱਥੇ ਕੈਂਪਾਂ 'ਚ ਹੀ ਕਰਵਾਏ ਜਾ ਰਹੇ ਹਨ। ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ 'ਚ ਲੱਗ ਰਹੇ ਕੈਂਪਾਂ ਦੀ ਨਿਗਰਾਨੀ ਖੁਦ ਹਲਕਾ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਚੇਅਰਮੈਨ ਬਲਬੀਰ ਸਿੰਘ ਪੰਨੂ ਖੁਦ ਨਿਗਰਾਨੀ ਕਰ ਰਹੇ ਹਨ ਅਤੇ ਉਹਨਾਂ ਵੱਲੋਂ ਅਫਸਰਾਂ ਅਤੇ ਮੁਲਾਜ਼ਮਾਂ ਨੂੰ ਵੀ ਹਦਾਇਤਾਂ ਕੀਤੀਆਂ ਜਾ ਰਹੀਆਂ ਹਨ ਕਿ ਹਰ ਵਰਗ ਦਾ ਬਿਨਾਂ ਕਿਸੇ ਭੇਦਭਾਵ ਦੇ ਕੰਮ ਕੀਤਾ ਜਾਵੇ। ਇਸ ਮੌਕੇ ਬਲਬੀਰ ਸਿੰਘ ਪੰਨੂ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਉਹ ਇਸ ਕੈਂਪਾਂ ਦਾ ਲਾਭ ਲੈਣ ਅਤੇ ਜੋ ਕੰਮ ਉਹਨਾਂ ਨੂੰ ਦਫ਼ਤਰਾਂ 'ਚ ਜਾ ਕੇ ਲਾਈਨਾਂ 'ਚ ਲੱਗ ਕੇ ਕਰਵਾਉਣੇ ਪੈਂਦੇ ਸਨ, ਉਹ ਕੰਮ ਹੁਣ ਖੁਦ ਮੁਹੱਲਿਆਂ ਅਤੇ ਉਹਨਾਂ ਦੇ ਘਰਾਂ ਵਿੱਚ ਹੋ ਰਹੇ ਹਨ, ਜਿਨ੍ਹਾਂ ਦਾ ਉਹਨਾਂ ਨੂੰ ਲਾਭ ਲੈਣਾ ਚਾਹੀਦਾ ਹੈ। ਲੱਗ ਰਹੇ ਇਹਨਾਂ ਕੈਂਪਾਂ ਦੇ ਤਹਿਤ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸੈਦਪੁਰ, ਸ਼ਿਸ਼ਰੇਵਾਲ, ਤੇਜਾ ਕਲਾਂ, ਤੇਜਾ ਖੁਰਦ ਅਤੇ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਗਿਆਰਾਂ ਵਿੱਚ ਲਗਾਇਆ ਗਿਆ, ਜਿਸ ਵਿੱਚ ਬਲਬੀਰ ਸਿੰਘ ਪੰਨੂ ਨੇ ਖੁਦ ਪਹੁੰਚ ਕੇ ਕੈਂਪ ਦੀ ਨਿਗਰਾਨੀ ਕੀਤੀ ਅਤੇ ਲੋਕਾਂ ਨੂੰ ਕਿਹਾ ਕਿ ਜੋ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਹਨ, ਉਹ ਉਹਨਾਂ ਨੂੰ ਦੱਸ ਸਕਦੇ ਹਨ ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਇਹਨਾਂ ਕੈਂਪਾਂ ਦਾ ਲਾਭ ਲੈਣ। ਇਸ ਮੌਕੇ ਮੌਜੂਦ ਐਸਡੀਐਮ ਸੁਖਰਾਜ ਸਿੰਘ ਢਿੱਲੋਂ ਨੇ ਕਿਹਾ ਕਿ ਲੋਕਾਂ ਨੂੰ ਇਹਨਾਂ ਕੈਂਪਾਂ ਦਾ ਵੱਡਾ ਲਾਭ ਪਹੁੰਚ ਰਿਹਾ ਹੈ ਅਤੇ ਜਿਹੜੇ ਕੰਮ ਉਹਨਾਂ ਨੂੰ ਦਫ਼ਤਰਾਂ 'ਚ ਕਰਾਉਣੇ ਪੈਂਦੇ ਸੀ, ਉਹ ਇੱਥੇ ਹੁਣ ਖੁਦ ਮੁਹੱਲਿਆਂ 'ਚ ਲੋਕਾਂ ਦੇ ਕੰਮ ਹੋ ਰਹੇ ਹਨ ਅਤੇ ਲੋਕਾਂ ਨੂੰ ਇਸ ਦਾ ਲਾਭ ਲੈਣਾ ਚਾਹੀਦਾ ਹੈ। ਉਹਨਾਂ ਨੇ ਹਲਕਾ ਫਤਿਹਗੜ੍ਹ ਚੂੜੀਆਂ 'ਚ ਜਿਹੜੇ ਲੋਕਾਂ ਨੇ ਕਿੰਨੇ ਫਾਰਮ ਭਰੇ ਹਨ, ਕਿਹੜੇ ਕਿਹੜੇ ਡਿਪਾਰਟਮੈਂਟ ਨਾਲ ਕੰਮ ਕਰਵਾਏ ਹਨ, ਉਹ ਸਾਰਿਆਂ ਦੀ ਡਿਟੇਲ 'ਚ ਜਾਣਕਾਰੀ ਦਿੱਤੀ।
ਦਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦਾ ਅਨੁਸਾਰ ਐਸਡੀਐਮ ਸਾਹਿਬ ਜਿੰਨਾ ਵੀ ਸਿਟੀ ਦੇ ਨਾਲ ਸੰਬੰਧਿਤ ਜਿੰਨੇ ਵੀ ਵਿਭਾਗ ਵਿਭਾਗਾਂ ਦੇ ਅਧਿਕਾਰੀ ਨੇ, ਈਓ ਦਫ਼ਤਰ ਤੋਂ ਸਟਾਫ, ਫੂਡ ਸਪਲਾਈ ਤੋਂ, ਬਿਜਲੀ ਬੋਰਡ ਤੋਂ ਜਿੰਨੇ ਵੀ ਅਧਿਕਾਰੀ ਨੇ, ਅੱਜ ਉਹ ਸਾਰੇ ਇੱਥੇ ਤਕਰੀਬਨ ਗਿਆਰਾਂ, ਅੱਜ ਗਿਆਰ੍ਹਵਾਂ ਕੈਂਪ ਹੈ, ਗਿਆਰਾਂ ਨੰਬਰ ਵਾਰਡ 'ਚੋਂ ਗਿਆਰਾਂ ਗਿਆਰ੍ਹਵਾਂ ਕੈਂਪ ਹੈ। ਮੈਂ ਦੇਖ ਰਿਹਾ ਕਾਫੀ ਬੱਚੇ ਜਿਨ੍ਹਾਂ ਦੇ ਚੌਦਾਂ ਚੌਦਾਂ ਸਾਲ ਜਿਨ੍ਹਾਂ ਦੀ ਏਜ ਹੋ ਚੁੱਕੀ ਹੈ, ਜਨਮ ਸਰਟੀਫਿਕੇਟ ਜੋ ਅੱਜ ਅਪਲਾਈ ਕਰਕੇ ਆਪਣੇ ਜਨਮ ਸਰਟੀਫਿਕੇਟ ਲੈ ਕੇ ਜਾ ਰਹੇ ਨੇ। ਮੈਂ ਸਾਰੇ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਵੀ ਕਰਨੀ ਚਾਹੁੰਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਸਲਾਹੁਣਯੋਗ ਜੇ ਉਪਰਾਲਾ ਇਹ ਕੀਤਾ ਹੈ, ਇਹਦਾ ਸ਼ਹਿਰ ਦੇ ਵਿੱਚ ਆਪਣੇ ਗਵਾਂਢੀ ਦੇ ਨਾਲ ਜਿੰਨਾ ਵੀ ਤੁਸੀਂ ਵੱਧ ਤੋਂ ਵੱਧ ਬੈਨੀਫਿਟ ਦੇ ਸਕਦੇ ਜੇ, ਜਿੱਥੋਂ ਤੱਕ ਵੀ ਤੁਸੀਂ ਮੈਸੇਜ ਲਾ ਸਕਦੇ, ਹਰ ਇੱਕ ਨੂੰ ਮੈਸੇਜ ਲਾਓ, ਤਾਂ ਜੋ ਬਿਨਾਂ ਪੱਖਪਾਤ ਤੋਂ ਔਰ ਬਿਨਾਂ ਪਾਰਟੀਬਾਜ਼ੀ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਜੋ ਸਰਕਾਰੀ ਫੀਸ ਸੌ ਦੋ ਸੌ ਜੋ ਵੀ ਸਰਕਾਰੀ ਫੀਸ ਲੱਗਦੀ ਹੈ, ਆਪਣੀ ਸਰਕਾਰੀ ਫੀਸ ਦੇ ਕੇ, ਨਾ ਕਿਸੇ ਦੀ ਵਿੱਚ ਵਿਚੋਲਾਗਿਰੀ ਹੋਊਗੀ, ਨਾ ਕਿਸੇ ਦੀ ਵਿੱਚ ਕੋਈ ਸਿਫਾਰਸ਼ ਹੋਊਗੀ। ਖੁੱਲ੍ਹੇ ਦਰਬਾਰ ਦੇ ਵਿੱਚ ਤਕਰੀਬਨ ਗਿਆਰਾਂ ਵਾਰਡਾਂ ਦੇ ਵਿੱਚ ਕੈਂਪ ਲੱਗ ਚੁੱਕੇ ਨੇ। ਦੋ ਵਾਰਡਾਂ, ਤੇਰਾਂ ਨੰਬਰ ਵਾਰਡ, ਬਾਰਾਂ ਨੰਬਰ ਵਾਰਡ ਔਰ ਤੇਰਾਂ ਨੰਬਰ ਵਾਰਡ ਸ਼ਾਇਦ ਕੱਲ੍ਹ ਨੂੰ ਔਰ ਪਰਸੋਂ ਨੂੰ ਦੁਬਾਰਾ ਕੈਂਪ ਨੇ। ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜੇ ਕੋਈ ਸੰਗਤ ਫਿਲਹਾਲ ਜੇ ਇਸ ਕੈਂਪ ਦੇ ਵਿੱਚ ਨਹੀਂ ਆ ਸਕੀ, ਕਿਸੇ ਵੀ ਵਾਰਡ ਦੇ ਵਿੱਚ ਉਹ ਰਹਿੰਦੇ ਨੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਸਾਰੇ ਸ਼ਹਿਰ ਦੇ ਵਿੱਚ ਤੁਹਾਡੇ ਚੈਨਲਾਂ ਦੇ ਗਰੁੱਪ ਵੀ ਨੇ, ਇਸ ਕਰਕੇ ਮੇਰੀ ਸਾਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ, ਇੱਕ ਦੂਜੇ ਤੱਕ, ਇੱਕ ਦੂਜੇ ਦੇ ਗਰੁੱਪਾਂ ਦੇ ਵਿੱਚ ਅੱਗੇ ਤੋਂ ਅੱਗੇ ਮੈਸੇਜ ਫਾਰਵਰਡ ਕਰੋ, ਤਾਂ ਜੋ ਇਸ ਚੁਤਾਲੀ ਤਕਰੀਬਨ ਕਰਨ ਨੇ ਕੋਈ ਵੀ ਕਿਸੇ ਆਪਣੇ ਬਰਥ ਸਰਟੀਫਿਕੇਟ ਤੋਂ ਜਾਂ ਕਿਸੇ ਦਾ ਜ਼ਮੀਨ ਦਾ ਮਸਲਾ ਹੈ, ਕੋਈ ਵੀ ਜਿੰਨੇ ਵੀ ਆਨਲਾਈਨ ਕੰਮ ਹੈ, ਇਹਨਾਂ ਤੋਂ ਕੋਈ ਵਾਂਝਿਆ ਨਾ ਰਹਿ ਸਕੇ। ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੀ ਖੱਜਲ ਖਰਾਬੀ ਸੀ, ਵਿਚੋਲਾਗਿਰੀ ਹੁੰਦੀ ਸੀ, ਖੱਜਲ ਖਰਾਬੀ ਹੁੰਦੀ ਸੀ, ਉਹਨੂੰ ਖੱਜਲ ਖਰਾਬੀ ਨੂੰ ਸਾਡੇ ਭੈਣਾਂ ਵਾਸਤੇ, ਸਾਡੇ ਬਜ਼ੁਰਗਾਂ ਦੀਆਂ, ਸਾਡੀਆਂ ਮਾਵਾਂ ਦੀ ਖੱਜਲ ਖਰਾਬੀ ਖਤਮ ਕਰਕੇ ਇੱਕ ਆਸਾਨ ਤਰੀਕੇ ਦਾ ਜੋ ਢੰਗ ਲੱਭਿਆ।
ਪਰ ਸਾਹਿਬ, ਇੱਕ ਜਿਹੜੀ ਲੋਕਾਂ ਵਿੱਚ ਆ ਵੀ ਸਰਕਾਰ ਵੱਲੋਂ ਕਿ
ਉਹ ਤਾਂ ਕਰਕੇ ਉਹਨਾਂ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਸਾਡੇ ਫੂਡ ਮਿਨਿਸਟਰ ਵੱਲੋਂ ਸਾਨੂੰ ਜੋ ਹਦਾਇਤਾਂ ਨੇ, ਜਿੰਨੀ ਵੀ ਨਵੇਂ ਉਹ ਕਾਰਡ ਬਣਦੇ ਨੇ, ਉਹਨਾਂ ਦੀ ਪੂਰੀ ਡਿਟੇਲ ਇਕੱਠੀ ਕੀਤੀ ਜਾਵੇ। ਜਦੋਂ ਵੀ ਸਾਈਟ ਓਪਨ ਹੁੰਦੀ ਹੈ, ਉਹਨਾਂ ਨੂੰ ਵਿੱਚ ਅਪਲੋਡ ਕਰਕੇ ਹਰ ਇੱਕ ਨੂੰ ਉਹਦੇ ਰਾਸ਼ਨ ਤੋਂ ਵਾਂਝਿਆ ਨਹੀਂ ਰੱਖਿਆ ਜਾਊਗਾ। ਹਰ ਇੱਕ ਗਰੀਬ ਪਰਿਵਾਰ ਨੂੰ ਉਹਦਾ ਰਾਸ਼ਨ ਦਿੱਤਾ ਜਾਊਗਾ। ਕਿਸੇ ਪਰਿਵਾਰ ਨੂੰ ਵੀ ਉਹਦੇ ਰਾਸ਼ਨ ਤੋਂ ਵਾਂਝਿਆ ਨਹੀਂ ਰੱਖਿਆ।
ਇੱਕ ਜਿਹੜਾ ਕਿਸ- ਕਿਸਾਨੀ ਅੰਦੋਲਨ ਚੱਲ ਰਿਹਾ ਜੀ।
ਵੇਖੋ ਜੀ, ਕਿਸਾਨੀ ਅੰਦੋਲਨ ਦੇ ਵਿੱਚ ਜਿੱਥੇ ਵੀ ਪੰਜਾਬ ਦੇ ਉੱਤੇ ਕੋਈ ਭੀੜ ਬਣੂਗੀ, ਪੰਜਾਬ ਦੀ ਭੀੜ ਦੇ ਉੱਤੇ ਥੋੜ੍ਹੇ ਦਿਨ ਪਹਿਲਾਂ ਤੁਸੀਂ ਸੁਣਿਆ ਵੀ ਹੋਵੇਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਨਾਲ ਖੜ੍ਹੇ ਨੇ ਤੇ ਅਸੀਂ ਵੀ ਜਿੱਥੇ ਕਿਸਾਨ ਭਰਾਵਾਂ ਨੂੰ ਲੋੜ ਪੜੇਗੀ, ਆਪਾਂ ਮੋਢੇ ਨਾਲ ਮੋਢਾ ਜੋੜ ਕੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਜੋ ਬੜਾ ਵੱਡਾ ਕਿਸਾਨੀ ਦੋ ਹਜ਼ਾਰ ਇੱਕੀ ਤੋਂ ਲੈ ਕੇ ਬਾਈ ਦੇ ਵਿੱਚ ਬੜੀ ਤਕੜੀ ਜੋ ਲਹਿਰ ਸੀ, ਉਸ ਲਹਿਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਨਾਲ ਸੀ ਤੇ ਅੱਜ ਵੀ ਆਮ ਆਦਮੀ ਪਾਰਟੀ ਮੈਂ ਵੀ ਨਾਲ ਖੜ੍ਹੇ ਹਾਂ।
ਸੁਖਰਾਜ ਸਿੰਘ ਢਿੱਲੋਂ, ਐਸਡੀਐਮ ਫਤਿਹਗੜ੍ਹ ਚੂੜੀਆਂ। ਸਰਕਾਰ ਆਪਕੇ ਦੁਆਰ ਸਕੀਮ ਤਹਿਤ ਅੱਜ ਇੱਥੇ ਵਾਰਡ ਨੰਬਰ ਗਿਆਰਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਕੈਂਪ ਲਗਾ ਰਿਹਾ ਹਾਂ। ਜਿੰਨੇ ਵੀ ਲੋਕ ਇੱਥੇ ਪਹੁੰਚ ਰਹੇ ਆ, ਉਹਨਾਂ ਦਾ ਬਹੁਤ ਬਹੁਤ ਸਭ ਦਾ ਮੈਂ ਧੰਨਵਾਦ ਵੀ ਕਰਦਾ ਇਸ ਸਕੀਮ ਨੂੰ ਭਰਪੂਰ ਹੁਲਾਰਾ ਦਿੱਤਾ ਔਰ ਸਭ ਦੇ ਕੰਮਕਾਰ ਵੀ ਮੌਕੇ 'ਤੇ ਹੋ ਰਹੇ ਹਨ। ਜੋ ਸੇਵਾ ਕੇਂਦਰ ਹੈ, ਉਹ ਵੀ ਮੌਕੇ ਦੇ ਉੱਤੇ ਹੀ ਇੱਥੇ ਅਸੀਂ ਉਪਲਬਧ ਕਰਾਇਆ। ਬਾਕੀ ਮਹਿਕਮਿਆਂ ਦੇ ਸਭ ਅਫਸਰ ਵੀ ਮੌਕੇ 'ਤੇ ਹੈ। ਕਿਸੇ ਦਾ ਪੈਨਸ਼ਨ ਦਾ ਕੰਮ ਹੈ, ਕੋਈ ਰਾਸ਼ਨ ਕਾਰਡ ਦਾ ਕੰਮ ਹੈ, ਐਸਸੀ ਸਰਟੀਫਿਕੇਟ ਹੈ, ਕੋਈ ਬੀਸੀ ਸਰਟੀਫਿਕੇਟ ਹੈ, ਕਾਸਟ ਸਰਟੀਫਿਕੇਟ ਹੈ, ਸਭ ਤਰ੍ਹਾਂ ਦੇ ਸਰਟੀਫਿਕੇਟ ਮੌਕੇ 'ਤੇ ਜਾਰੀ ਕੀਤੇ ਜਾ ਰਹੇ ਹਨ ਔਰ ਲੋਕਾਂ ਨੂੰ ਇਹ ਬੇਨਤੀ ਹੈ ਵੀ ਇਹਨਾਂ ਕ- ਕੈਂਪਾਂ ਦਾ ਭਰਪੂਰ ਫਾਇਦਾ ਉਠਾਉਣ।
ਹੋਰ ਸਰ, ਕਿੰਨੇ ਦਿਨ ਜਿਹੜੇ ਕੈਂਪ ਚੱਲਣ?
ਇਹ ਕੈਂਪ ਉਨੱਤੀ ਫਰਵਰੀ ਤੱਕ ਚੱਲਣਗੇ। ਇੱਕ ਵਾਰੀ ਸਾਰੇ ਪਿੰਡ, ਸਾਰੇ ਵਾਰਡ ਕਵਰ ਕਰਾਂਗੇ।
ਠੀਕ ਹੈ।